ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ? ਅੱਜ ਖੜੇ ਆ ਖਨੌਰੀ, ਇੱਧਰ ਮਾਰਦੇ ਕੈਮਰਾ,
ਇੰਜਨਾਂ ਦੇ ਇੰਜਨਾਂ ਦੇ
ਖਨੌਰੀ ਖੜੇ ਆ ਅੱਜ ਤੇ ਬਾਈ ਬੁੱਲਾ ਆ, ਬੁੱਲਾ ਮਕੈਨੀਕਲ ਆ ਆਪਣਾ ਭਰਾ ਬੁੱਲਾ।
ਇੱਧਰ ਦਿਖਾ ਦੇ।
ਖਨੌਰੀ ਦੇ ਵਿੱਚ ਬਾਈ ਦਾ ਕੰਮ ਆ ਮਕੈਨੀਕਲ ਦਾ। ਬਾਈ ਬਾਈ ਆ ਤੁਹਾਡੇ ਸਾਹਮਣੇ ਲਾਲ ਹੀਨੋ ਇੰਜਨ ਖੁੱਲਿਆ ਪਿਆਗਾ, ਇਹ ਅਠਾਰਾਂ ਮਾਡਲ ਆ।
ਇਹ ਅਠਾਰਾਂ ਮਾਡਲ ਹੈ ਵੀਰੇ। ਹਾਂਜੀ ਹਾਂਜੀ,
ਬਾਈ ਬਾਈ ਇਹਨਾਂ ਦਾ ਇੰਜਨ ਆਪਦੇ ਹੱਥੀਂ ਵੀ ਕਰਦਾਗਾ, ਠੀਕ ਆ। ਤੇ ਬਾਈ ਤੁਸੀਂ ਇੰਜਨ ਵੇਚਦੇ ਵੀ ਹੋ, ਜੇ ਕਿਸੇ ਨੇ ਇੰਜਨ ਕਰਾਉਣਾ ਹੋਵੇ ਇਕੱਲਾ?
ਵੇਚਦੇ ਵੀ ਪੁਰਾਣੇ, ਪੁਰਾਣਾ ਉਹਨਾਂ ਦਾ ਰਿਪੇਅਰ ਤੇ ਵੀ ਕਰ ਦਾਂਗੇ ਜੀ ਅਸੀਂ, ਕਰ ਦਿੰਦੇ ਜੀ ਵੀਰ ਜੀ।
ਹਾਂ ਬਈ ਲਿਆਏ ਤੇ ਰਿਪੇਅਰ ਵੀ ਕਰ ਦਿੰਦੇ ਹੋ। ਤੇ ਇਹ ਮੰਨ ਕੇ ਚੱਲ ਵੀ ਇੰਜਨ ਵੀ,
ਇੰਜ ਇੰਜਨ ਵੀ ਵੇਚਦੇ ਨੇ, ਪੁਰਾਣੇ ਇੰਜਨ ਮੈਂ ਰੱਖਦਾ ਜੀ, ਉਹਨਾਂ ਨੂੰ ਰਿਪੇਅਰ ਕਰਕੇ ਰੱਖਦਾ ਸਾਰਿਆਂ ਨੂੰ, ਜਿਹਨਾਂ ਦੇ ਕਮੀ ਹੁੰਦੀ ਉਹ ਕੱਢ ਦੇਣਾ ਜੀ ਸਾਰੀ A to Z,
ਹਾਂ ਅੱਛਾ ਅੱਛਾ, ਕਮੀ ਹੁੰਦੇ ਕੱਢ ਦਿੰਦੇ ਹੋ ਕਈ ਵਾਰੀ। ਜੇ ਮੰਨ ਕੇ ਚੱਲ ਵੀ ਕੋਈ ਇੰਜਨ ਦਾ ਕੰਮ ਕਰਾਉਣਾ ਹੋਵੇ ਤਾਂ ਉਹ ਵੀ ਕਰ ਦਿੰਦੇ ਹੋ।
ਉਹ ਵੀ ਕਰ ਦਿੰਦੇ ਵੀਰ ਜੀ।
ਤੇ ਆ ਬਾਈ ਦਾ ਤੁਸੀਂ ਦੇਖ ਲਓ ਤੁਹਾਨੂੰ ਇੰਜਨ ਦਾ। ਆਹ ਕਿਹੜਾ ਇੰਜਨ ਆ ਬਾਈ?
ਇਹ ਹੀਨੋ ਲੇਲੈਂਡ ਹੈ ਜੀ, ਇਹ ਅਠਾਰਾਂ ਮਾਡਲ ਹੈ ਜੀ।
ਹੀਨੋ ਲੇਲੈਂਡ ਕਿੰਨਾ? ਅਠਾਰਾਂ ਮਾਡਲ ਆ ਇਹ।
ਹਾਂ ਜੀ, ਇਹ ਇੰਜੈਕਟਰਾਂ ਵਾਲਾ ਇੰਜਨ ਸੀ, ਇਹ ਸਿੰਪਲ ਕਰਨ ਵਾਸਤੇ ਆਇਆ ਹੋਇਆ ਜੀ।
ਤੁਸੀਂ ਅੱਛਾ ਜੀ, ਸਿੰਪਲ ਕਰਨ ਖਾਤਰ ਆਇਆ ਕਿਸੇ ਦਾ, ਸਿੰਪਲ ਕਰਾਂਗੇ।
ਹਾਂਜੀ, ਇਹਨੂੰ ਸਿੰਪਲ ਕਰਾਂਗੇ ਜੀ ਆਪਾਂ। ਹਾਂਜੀ
ਤੇ ਆ ਜਾਓ ਬਾਈ, ਉਧਰ ਤੁਹਾਨੂੰ ਦਿਖਾਉਂਦੇ ਆ। ਆਹ ਬਾਈ ਕੋਲੇ ਇੰਜਨ ਬਾਈ ਇਹ ਸੇਲ ਆ ਸਾਰੇ?
ਹਾਂ, ਸੇਲ ਨੇ ਜੀ ਇਹ।
ਆਹ ਬਾਈ ਇੰਜਨ ਸੇਲ ਆ ਸਾਰੇ।
ਹਾਂਜੀ, ਸੇਲ ਹੈ ਵੀਰ ਜੀ ਇਹ।
ਤੇ ਇਹ ਕਿਹੜਾ ਮਾਡਲ ਇੰਜਨ ਹੈ, ਇਹਦੀ ਕੀ ਕੀਮਤ ਆ?
ਇਹ ਤੇਰਾਂ ਮਾਡਲ ਹੈ ਜੀ, ਇਹ ਪਚਾਨਵੇਂ ਹਜ਼ਾਰ ਦਾ ਜੀ। ਹਾਂਜੀ ਹਾਂਜੀ, ਬਿਲਕੁਲ ਓਕੇ ਇੰਜਨ, ਕੋਈ ਕੋਈ ਬਲੋ ਨਹੀਂ, ਕੋਈ ਸਲੋ ਨਹੀਂ
ਪਚਾਨਵੇਂ ਹਜ਼ਾਰ ਦਾ। ਬੇ ਤੋ ਮੰਨ ਕੇ ਚਲੋ ਵੀ ਕੋਈ ਜਿਹੜਾ ਕੰਮ ਹੋਣਾ ਸੀ ਤੁਸੀਂ ਕਰਤਾ।
ਕਰਤਾ ਜੀ। ਨਹੀਂ, ਇਹ ਤਾਂ ਸ਼ੀਲਡ ਹੈ ਵੈਸੇ, ਇਹਦਾ ਆਪਾਂ ਕੰਮ ਨਹੀਂ ਕੀਤਾ, ਜਿਨ੍ਹਾਂ ਦਾ ਕੰਮ ਹੋਣ ਵਾਲਾ ਉਹਨਾਂ ਦੇ ਕਰਦੇ ਆਪਾਂ।
ਅੱਛਾ ਸੀਲਡ ਆ। ਅੱਛਾ, ਜਿਨ੍ਹਾਂ ਦਾ ਕੋਈ ਪਤਾ ਹੁੰਦਾ ਤੁਹਾਨੂੰ ਚੈੱਕ ਕਰਦੇ ਹੋ ਆ ਕੇ, ਉਹਨਾਂ ਦੀ ਕਰਦੇ ਹੋ।
ਹਾਂ ਹਾਂ ਜੀ, ਜਿਨ੍ਹਾਂ ਦੇ ਬੈਕ ਪ੍ਰੈਸ਼ਰ ਵਗੈਰਾ ਹੋਵੇ।
ਤੇ ਆਹ ਬਾਈ ਇਹ ਦੇਸੀ ਸਿੰਪਲ ਹੈਂਡਲ ਜ਼ੀਰੋ ਦੋ ਲੇਲੈਂਡ ਦਾ।
ਇਹ ਇਹ ਸਿੰਪਲ ਇੰਜਨ ਹੈ ਜੀ। ਹਾਂ, ਜ਼ੀਰੋ ਦੋ ਜ਼ੀਰੋ ਦੋ ਜੀ, ਲੇਲੈਂਡ ਦਾ ਜੀ।
ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਇਹ ਦੋ ਹਜ਼ਾਰ ਦੋ ਮਾਡਲ ਆ ਵੀ ਕੰਬਾਈਨਾਂ ਤੇ ਰੱਖੇ ਜਾਂਦੇ ਅਕਸਰ।
ਹਾਂਜੀ, ਆਪਣੇ ਕੋਲ ਅੰਡੋਰੀਓ ਦਾ ਇੰਜਨ ਪਿਆ ਕਿ ਸੋਲਾਂ ਮਾਡਲ ਦਾ ਜੀ।
ਕਿਹੜਾ ਦਿਖਾਓ ਆਇਓ?
ਆਹ ਸੋਲਾਂ ਮਾਡਲ ਜੀ, ਆਹ ਜੀ ਅੰਡੋਰੀਓ ਦੇ ਸੋਲਾਂ ਮਾਡਲ ਹੈ ਜੀ।
ਅੰਡੋਰੀਓ ਦਾ। ਅੱਛਾ ਹੈ, ਇਹਦੀ ਕੀ ਕੀਮਤ ਆ?
ਹਾਂਜੀ, ਇਹਦੀ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਇੱਕ ਲੱਖ ਦਸ ਹਜ਼ਾਰ। ਓਕੇ ਜਮਾ
ਓਕੇ, ਬਿਲਕੁਲ ਸਟੈਂਡਰਡ ਸਾਈਜ਼ ਦੀ ਫੁੱਲ ਗਾਰੰਟੀ ਹੈ ਜੀ।
ਫੁੱਲ ਸੀਲਡ ਆ ਜੀ?
ਹਾਂਜੀ, ਸ਼ੀਲਡ ਹੈ, ਸ਼ੀਲਡ।
ਖੁੱਲਿਆ ਸੀਲਡ। ਕਿਹੜਾ ਮਾਡਲ ਹੈ?
ਹਾਂਜੀ, ਸੋਲਾਂ ਜੀ, ਸੋਲਾਂ ਅੰਡੋਰੀਓ ਦਾ ਜੀ।
ਅੰਡੋਰੀਓ ਦਾ। ਕਿਸੇ ਵੀ ਭਰਾ ਨੇ ਕਮੈਨ ਚ ਧਰਨਾ ਹੋਵੇ, ਠੀਕ ਹੈ ਨਾ, ਜਾਂ ਕੋਈ ਵੀ ਮੰਨ ਕੇ ਚੱਲ ਟਰੱਕ 'ਚ ਧਰਨਾ ਹੋਵੇ, ਅਸਲ ਕੰਬਾਈਨ ਵਾਲੇ ਵੱਧ ਹੁੰਦੇ ਹੋਣਗੇ ਵੀਰ ਹਨਾ?
ਹਾਂ ਬਹੁਤ ਜੀ, ਮੈਂ ਕੰਪੈਨਾਂ ਦੇ ਇਕੱਲਾ ਕੰਮ ਕਰਦਾ ਜੀ।
ਅੱਛਾ, ਕੰਬਾਈਨਾਂ ਦੀ ਕੰਮ ਕਰਦਾ ਬਾਈ ਕੋਲੇ ਸਾਰੇ ਪ੍ਰਕਾਰ ਦੇ ਇੰਜਨ ਪਏ ਆ। ਆਹ ਇੰਜਨ ਕਿਹੜਾ ਆ ਗਿਆ?
ਇਹ ਟਾਟਾ ਦੇ ਨੇ, ਇਹ ਟਾਟਾ ਦੇ।
ਇਹ ਟਾਟਾ ਦੇ ਇੰਜਨ ਆ ਗਏ।
ਹਾਂਜੀ, ਜ਼ਿਆਦਾਤਰ ਲੇਲੈਂਡ ਦੇ ਨੇ ਜੀ,
ਤੇ ਜ਼ਿਆਦਾਤਰ ਲੇਲੈਂਡ ਦੇ ਆ ਗਿਆ, ਤੁਹਾਨੂੰ ਦਿਖਾਉਂਦੇ ਆ। ਇਧਰ ਆ ਜਾ ਬਾਈ ਉਰੇ। ਆਹ ਇੰਜਨ ਇਹਨੂੰ ਇਹ ਵੀ ਸੇਲ ਆ, ਇਹ ਰਿਪੇਅਰ ਕਰਕੇ ਰੱਖਿਆ ਹੋਇਆ।
ਇਹਨੋਂ ਲੇਲੈਂਡ ਹੈ ਜੀ। ਹਾਂਜੀ, ਇਹ ਵੀ ਸੇਲ ਹੈ ਜੀ, ਇਹ ਰਿਪੇਅਰ ਕਰਕੇ ਰੱਖਿਆ ਹੋਇਆ ਜੀ। ਹਾਂਜੀ ਹਾਂਜੀ ਹਾਂਜੀ
ਦੇ ਮੰਨ ਕੇ ਚੱਲ ਵੀ ਇਹ ਆ ਗਿਆ ਜ਼ੀਰੋ ਦੋ, ਤੇ ਆਹ ਆ ਵੀ ਲੇਲੈਂਡ ਆ ਗਿਆ, ਹੀਨੋ ਲੇਲੈਂਡ ਆ ਗਿਆ, ਇਹ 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 ਜ਼ੀਰੋ ਦੋ ਆ ਗਿਆ।
ਹਾਂਜੀ, ਆ ਵੀ ਲੇਲੈਂਡ, ਹੀਨੋ ਲੇਲੈਂਡ ਆ ਗਿਆ ਜੀ। ਹਾਂ, ਇਹ ਜ਼ੀਰੋ ਦੋ ਆ ਗਿਆ ਜੀ ਇੱਧਰੋਂ ਫਿਰ। ਇਹ ਜ਼ੀਰੋ ਦੋ, ਇਹ ਬਗੈਰ ਕੰਮ ਤੋਂ ਆ ਜੀ, ਇਹ ਬਿਲਕੁਲ ਵਧੀਆ ਇੰਜਨ ਹੈ ਜੀ, ਇਹਦੀ ਵੀ ਰਿਪੇਅਰ ਨਹੀਂ ਮੰਗ ਰਿਹਾ ਇੰਜਨ।
ਹਾਂ ਅੱਛਾ ਬਾਈ, ਤੁਸੀਂ ਮੰਨ ਕੇ ਚੱਲ ਜੇ ਉੱਥੋਂ ਆਲ ਓਵਰ ਇੰਜਨ ਕਰਾਉਣਾ ਹੋਵੇ ਤੇ ਕਿੰਨਾ ਖਰਚਾ ਲੈ ਲੈਣਾ ਤੁਸੀਂ?
ਹਾਂਜੀ ਹਾਂਜੀ,
ਲੇਬਰ ਕੇ ਠੇਕੇ ਕਰਦੇ ਹੋ?
ਆਪਣੇ ਨਹੀਂ ਨਹੀਂ ਠੇਕਾ ਨਹੀਂ ਕਰਦਾ ਵੀਰੇ, ਆਪਾਂ ਤਾਂ ਅੱਠ ਹਜ਼ਾਰ ਰੁਪਏ ਲੇਬਰ ਲੈਣੇ ਆਪਣੀ ਦੁਕਾਨ ਤੇ ਜੀ। ਜੇ ਕੋਈ ਬਾਈ ਇੱਥੇ ਲਿਆ, ਇੱਥੇ ਲਿਆਊਗਾ, ਲਿਆਏ, ਅੱਠ ਹਜ਼ਾਰ ਰੁਪਏ ਲੇਬਰ ਲੈਣੀ, ਸਮਾਨ ਤੁਹਾਡਾ ਜੀ।
ਇੱਥੇ ਇੱਥੇ ਹਾਂ, ਜੇ ਇੱਥੇ ਮੰਨ ਕੇ ਅਸੀਂ ਖੋਲ ਕੇ ਇੰਜਨ ਲੈ ਆਏ ਤੇ ਸਮਾਨ ਸਾਡਾ, ਜੇ ਮੰਨ ਕੇ ਚਲੋ ਵੀ ਆਪਾਂ ਜ਼ੀਰੋ ਦੋ ਇੰਜਨ ਦੀ ਫੁੱਲ ਕੰਮ ਕਰਾਉਣਾ ਹੋਵੇ ਸੋਦੇ ਪੰਪ ਤੋਂ ਲਾ ਕੇ ਕਿੰਨਾ ਖਰਚਾ ਆ ਜਾਂਦਾ?
ਹਾਂਜੀ, ਸੱਠ ਹਜ਼ਾਰ ਰੁਪਏ ਆ ਜਾਂਦਾ ਜੀ।
ਸੱਠ ਹਜ਼ਾਰ ਹੋ ਜਾਂਦਾ ਸਾਰਾ ਨਵਾਂ ਓਰੀਜਨਲ ਕੰਮ ਕਰਕੇ।
ਹਾਂਜੀ, ਔਰ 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 ਨਵਾਂ ਕਰਕੇ, ਓਰੀਜਨਲ ਕੰਮ ਤੇ, ਓਰੀਜਨਲ ਤੇ ਜੀ।
ਤੇ ਬਾਈ ਦੀ ਜਿਹੜੀ ਦੁਕਾਨ ਆ, ਬਾਈ ਬੁੱਲਾ ਮਕੈਨੀਕਲ ਵਰਕਸ਼ਾਪ ਆ ਖਨੌਰੀ। ਜਦੋਂ ਆਪਾਂ ਪਾਤੜਾਂ ਕੰਨੀ ਆਉਂਦੇ ਆ, ਬਾਈ ਦਾ ਕੱਟ ਆਉਂਦਾ ਹੈਗਾ ਇੱਕ, ਤੇ ਇੱਥੋਂ ਸੜਕ ਸ਼ਾਇਦ ਨਹਿਰ ਦੇ ਨਾਲ ਦੀ ਮੁੜਦੀ ਸੜਕ ਨਾ, ਬਾਈ ਦੀ ਉੱਥੇ ਦੁਕਾਨ ਆ।
ਹਾਂਜੀ ਜੀ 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 ਹਾਂਜੀ ਹਾਂਜੀ ਜੀ
ਦੇਖੋ ਬਾਈ, ਆ ਤੁਹਾਡੇ ਸਾਹਮਣੇ ਲਾਲ ਹੀ ਨੂੰ ਇੰਜਨ ਪਿਆ, ਬੜੇ ਭਰਾਵਾਂ ਨੇ ਲੈਣੇ ਹੁੰਦੇ ਆ। ਕਈ ਵਾਰੀ ਕਿਸੇ ਦਾ ਸੀਜ਼ਨ 'ਚ, ਰੱਬ ਕਰੇ ਪਹਿਲੀ ਗੱਲ ਤਾਂ ਇੰਜਨ ਖਰਾਬ ਹੋਵੇ ਨਾ, ਜੇ ਇੰਜਨ ਖਰਾਬ ਹੋ ਜੇ ਬਾਈ ਇੱਥੇ ਸਟਾਰਟ ਕਰਕੇ ਚੈੱਕ ਕਰਕੇ ਦਿੰਦੇ ਹੋ, ਕੋਈ ਸੀਜ਼ਨ ਦੀ ਮਾੜੀ ਮੋਟੀ ਗਾਰੰਟੀ ਵੀ ਦੇ ਦਿੰਦੇ ਹੋ?
ਹਾਂਜੀ ਹਾਂਜੀ ਚੈੱਕ ਕਰਾ ਕੇ ਦੇਣਾ ਜੀ, ਚੈੱਕ ਕਰਾ ਕੇ। ਨਹੀਂ, ਗਾਰੰਟੀ ਨਹੀਂ ਤੇ ਵਿਸ਼ਵਾਸ ਕਰਕੇ ਕੋਈ ਚੀਜ਼ ਲੈ ਕੇ ਜਾਂਦੇ ਨੇ, ਤੇ ਜਦੋਂ ਚੀਜ਼ ਚੱਲਦੀ ਅਗਲਾ ਦੂਆ ਬੰਦਾ ਫੇਰ ਭੇਜ ਦਿੰਦੇ ਨੇ ਅਗਲੇ।
ਹਾਂਜੀ, ਤੁਹਾਡਾ ਨੰਬਰ ਬੋਲੋ ਇੱਕ ਜੀ।
ਨੱਬੇ ਪੰਜ ਸੌ ਛਿਆਹਠ ਅਠਾਨਵੇਂ ਜ਼ੀਰੋ ਇਕਾਹਠ ਜ਼ੀਰੋ ਇਕਾਹਠ ਨੱਬੇ ਪੰਜ ਸੌ ਛਿਆਹਠ ਅਠਾਨਵੇਂ ਜ਼ੀਰੋ ਇਕਾਹਠ।
ਅਠਾਨਵੇਂ, ਦੁਬਾਰੇ ਫਿਰ ਬੋਲ ਦਿਓ ਜੀ। ਤੇ ਬਾਈ ਕਹਿੰਦਾ ਮੇਰੇ ਕੋਲੇ ਹਰ ਪ੍ਰਕਾਰ ਦੇ ਇੰਜਨ ਮਿਲ ਜਾਂਦੇ ਆ, ਹੋਰ ਚੰਗੇ ਇੰਜਨ ਵੀ ਆਉਂਦੇ ਆ, ਬਾਈ ਕਹਿੰਦਾ ਉਹ ਵੀ ਲੈ ਲੈਂਦੇ ਆ।
ਕੋਈ ਸਲਾਹ ਲੈਣੀ ਹੋਵੇ, ਕਈ ਵਾਰ ਬਾਈਆਂ ਦਾ ਕੋਈ ਇੰਜਨ ਖਰਾਬ ਹੋ ਜਾਂਦਾ, ਟਾਈਮਿੰਗ ਪੱਤੀਆਂ ਤੋੜ ਦਿੰਦਾ ਏ, ਕਈ ਵਾਰ ਟਾਈਮਿੰਗ ਨਹੀਂ ਮਿਲਦਾ, ਮੇਰੇ ਫੋਨ ਤੇ ਫੋਨ ਕਰਕੇ ਜਦੋਂ ਅੱਧੀ ਰਾਤ ਨੂੰ ਵੀ ਕਣਕ ਦੇ ਸੀਜ਼ਨ ਤੇ ਫੋਨ ਕਰ ਸਕਦੇ ਆ, ਆਪਾਂ ਉਹਨਾਂ ਦੀ ਹੈਲਪ ਕਰਾਂਗੇ।
ਹਾਂ, ਹੈਲਪ ਕਰਾਂਗੇ ਬਾਈ ਕਹਿੰਦਾ, ਹੈਲਪ ਕਰਨ ਦਾ ਕੋਈ ਰੁਪਈਆ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ, ਕੋਈ ਨਹੀਂ ਗਾ, ਆਪਾਂ ਉਹਨਾਂ ਨੂੰ ਮਸ਼ੀਨ ਉਹਨਾਂ ਦੀ ਸਟਾਰਟ ਕਰਾ ਦਾਂਗੇ। ਹਾਂਜੀ
ਅੱਛਾ ਅੱਛਾ। ਤੇ ਆ ਬਾਈ ਦਾ ਇੱਥੇ ਕੰਮ ਆ, ਬਾਈ ਬੁੱਲਾ ਮਕੈਨੀਕਲ ਵਰਕਸ਼ਾਪ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਈ ਭਰਾਵਾਂ ਨੇ ਇੰਜਨ ਲੈਣੇ ਹੁੰਦੇ ਆ ਕੰਬਾਈਨਾਂ ਖਾਤਰ, ਤਾਂ ਇੱਥੋਂ ਹਰ ਪ੍ਰਕਾਰ ਦਾ ਇੰਜਨ ਮਿਲਦਾਗਾ। ਹਰ ਇੱਕ ਦੇ ਵੱਖਰੋ ਵੱਖਰੇ ਰੇਟ ਆ। ਲਾਲ ਹੀਨੋ ਵੀ ਮਿਲਦੇ ਆ, ਜ਼ੀਰੋ ਦੋ ਵੀ ਮਿਲਦੇ ਆ, ਉਹ ਪ੍ਰੀਤ ਵਾਲਾ ਦਾ ਸੀ ਅੰਡੋਰੀਆ ਦਾ, ਬਾਈ ਕਹਿੰਦਾ ਉਹ ਵੀ ਮਿਲਦੇ, ਹਰ ਪ੍ਰਕਾਰ ਦੇ ਇੰਜਨ ਮਿਲਦੇ ਆ।
ਹਾਂਜੀ, ਉਹ ਪ੍ਰੈਜ਼ੀਡੈਂਟ ਡੋਰੀਆ ਦਾ ਜੀ। ਹਾਂਜੀ।
ਤੇ ਕਹਿੰਦਾ ਜੇ ਕਿਸੇ ਨੇ ਕੰਮ ਕਰਾਉਣਾ, ਬਾਈ ਕਹਿੰਦਾ ਇੰਜਨ ਲਾ ਲਿਓ ਤੇ ਕੰਮ ਤੁਹਾਨੂੰ ਤਸੱਲੀ ਬਖਸ਼ ਕਰਕੇ ਦੇਵਾਂਗੇ। ਤੇ ਵੀਡੀਓ ਜ਼ਰੂਰ ਸ਼ੇਅਰ ਕਰੋ ਜੀ, ਧੰਨਵਾਦ।